ਇਸ ਬਲਦ ਨੂੰ ਦਿਖਾਈ ਨਹੀਂ ਦਿੰਦਾ, ਦੋਨੋਂ ਅੱਖਾਂ ਤੋਂ ਅੰਨ੍ਹਾ ਏ, ਪਰ ਜੋ ਇਸ ਬੇਜ਼ੁਬਾਨ ਲਈ ਇਹਦੇ ਮਾਲਕ ਨੇ ਕੀਤਾ, ਉਹ ਸ਼ਾਇਦ ਕੋਈ ਨਹੀਂ ਕਰ ਸਕਦਾ ਅੱਜ ਦੇ ਸਮੇਂ ਵਿੱਚ। ਬੜੀ ਇਮੋਸ਼ਨਲ ਸਟੋਰੀ ਆ, ਮਹਾਰਾਸ਼ਟਰ ਤੋਂ ਆ ਵੀਡੀਓ। ਇਹ ਜਿਹੜਾ ਬਲਦ ਦਿਖਾਈ ਦੇ ਰਿਹਾ, ਇਸੇ ਘਰ ਦੇ ਵਿੱਚ ਇਹਨੇ ਜਨਮ ਲਿਆ ਸੀਗਾ। ਜਦੋਂ ਦੋ ਸਾਲ ਦਾ ਹੋਇਆ ਤਾਂ ਇੱਕ ਅੱਖ ਦੇ ਵਿੱਚੋਂ ਪਾਣੀ ਡਿੱਗਣ ਲੱਗ ਗਿਆ। ਦੇਖਿਆ, ਦਵਾਈ ਬੂਟੀ ਕਰਵਾਈ, ਪਰ ਹੱਲ ਨਹੀਂ ਹੋਇਆਗਾ। ਵੱਡੇ ਹਸਪੀਟਲ ਲੈ ਕੇ ਗਏ ਜੋ ਜਾਨਵਰਾਂ ਵਾਲਾ ਹੁੰਦਾ। ਡਾਕਟਰ ਨੇ ਚੈੱਕ ਕੀਤਾ ਤਾਂ ਡਾਕਟਰ ਨੇ ਦੱਸਿਆ ਕਿ ਇਹਦੀ ਅੱਖ ਦੇ ਵਿੱਚ ਕੈਂਸਰ ਆ। ਇਹ ਸੁਣ ਕੇ ਜੋ ਕਿਸਾਨ ਸੀਗਾ, ਉਹ ਉਹਦੇ ਪੈਰਾਂ ਥੱਲਿਓਂ ਜ਼ਮੀਨ ਨਿਕਲ ਗਈ, ਕਿਉਂਕਿ ਜਿਹੜੇ ਲੋਕ ਬਲਦਾਂ ਦੇ ਨਾਲ ਖੇਤੀ ਕਰਦੇ ਆ, ਉਹਨਾਂ ਲਈ ਇਹ ਇੱਕ ਜਾਨਵਰ ਨਹੀਂ ਹੁੰਦਾ, ਪਰਿਵਾਰ ਦਾ ਮੈਂਬਰ ਹੁੰਦਾ ਹੈ, ਕਿਉਂਕਿ ਕਮਾਈ ਦਾ ਸਾਧਨ, ਸਾਰੇ ਖੇਤ ਦੀ ਜ਼ਿੰਮੇਵਾਰੀ ਇਹਨਾਂ ਬੇਜ਼ੁਬਾਨਾਂ ਤੇ ਹੁੰਦੀ ਆ। ਅੱਖ ਦਾ ਆਪਰੇਸ਼ਨ ਕਰਵਾਇਆ ਗਿਆ, ਮਤਲਬ ਅੱਖ ਕਢਵਾ ਦਿੱਤੀ ਗਈ ਆ, ਦੂਸਰਾ ਕੋਈ ਹੱਲ ਨਹੀਂ ਸੀਗਾ। ਦੋ ਕੁ ਸਾਲ ਬੀਤੇ ਤਾਂ ਦੂਸਰੀ ਅੱਖ ਦਾ ਵੀ ਉਹ ਹਾਲ ਹੋਇਆ ਜੋ ਪਹਿਲੀ ਦਾ ਸੀਗਾ। ਮਜਬੂਰੀ ਵਸ ਇਸ ਬੇਜ਼ੁਬਾਨ ਦੀ ਜਾਨ ਬਚਾਉਣ ਲਈ ਦੋਨੋਂ ਅੱਖਾਂ ਕਢਵਾਉਣੀਆਂ ਪਈਆਂ। ਵਾਪਸ ਘਰ ਲੈ ਕੇ ਆਇਆ, ਪਰਿਵਾਰ ਨਾਲ ਗੱਲ ਕੀਤੀ ਕਿ ਇਹਨੂੰ ਵੇਚ ਦਿੱਤਾ ਜਾਵੇ। ਕੁਝ ਲੋਕਾਂ ਨੇ ਆਖਿਆ ਵੇਚ ਦਿਓ ਜਾਂ ਇਹਦੇ ਟੀਕਾ ਲਵਾ ਦਿਓ ਦੂਸਰਾ, ਕਿ ਫ੍ਰੀ ਦੇ ਵਿੱਚ ਇਹਦੀ ਸਮਾਈ ਤੁਸੀਂ ਕਿਉਂ ਕਰੋਗੇ? ਪਰ ਪਰਿਵਾਰ ਨੇ ਸਾਥ ਦਿੱਤਾ। ਪਰਿਵਾਰ ਨੇ ਸੋਚਿਆ ਕਿ ਆਪਣੇ ਘਰ ਦਾ ਮੈਂਬਰ ਹੁੰਦਾ, ਜੇਕਰ ਕੋਈ ਆਪਣਾ ਬਜ਼ੁਰਗ ਜਾਂ ਕੋਈ ਬੱਚਾ ਹੁੰਦਾ ਤਾਂ ਕੀ ਅਸੀਂ ਉਹਨੂੰ ਵੇਚਦੇ ਜਾਂ ਉਹਦੇ ਟੀਕਾ ਲਵਾ ਦਿੰਦੇ? ਕਿਉਂਕਿ ਇਸ ਬੇਜ਼ੁਬਾਨ ਨੂੰ ਸਾਰੇ ਪਰਿਵਾਰ ਨੇ ਬੱਚਿਆਂ ਵਾਂਗੂ ਪਾਲਿਆ ਸੀ ਤੇ ਅੱਜ ਤੱਕ ਪਾਲ ਰਹੇ ਆ। ਅੱਗੇ ਇਸ ਬਾਈ ਦੀ ਗੱਲ ਸੁਣੋ, ਬਾਕੀ ਆਪਾਂ ਗੱਲ ਬਾਅਦ ਚ ਕਰਦੇ ਹਾਂ।
ਬਿਮਾਰੀ ਦੌਰਾਨ ਉਹਨਾਂ ਦੀ ਦੇਖਭਾਲ ਕਰਨ ਦਾ ਮੌਕਾ ਕਦੇ ਨਹੀਂ ਮਿਲਿਆ। ਉਹ ਅਚਾਨਕ ਚਲੇ ਗਏ ਸਨ। ਜਦੋਂ ਸੋਨੀਆ ਦੀ ਬਿਮਾਰੀ ਦਾ ਪਤਾ ਲੱਗਿਆ ਤਾਂ ਮੈਂ ਉਸ ਦੀ ਦੇਖਭਾਲ ਖੁਦ ਕਰਨ ਦਾ ਸੰਕਲਪ ਕੀਤਾ। ਮੇਰੇ ਪਰਿਵਾਰ ਨੇ ਨਾ ਸਿਰਫ ਸਹਿਮਤੀ ਜਤਾਈ, ਸਗੋਂ ਦੇਖਭਾਲ ਵਿੱਚ ਮੇਰਾ ਸਾਥ ਵੀ ਦਿੱਤਾ।
ਜਿੱਥੇ ਕੁਝ ਲੋਕ ਆਪਣੇ ਬਜ਼ੁਰਗ ਹੋ ਚੁੱਕੇ ਮਾਂ-ਬਾਪ ਨੂੰ ਬਿਰਧ ਆਸ਼ਰਮਾਂ ਵਿੱਚ ਜਾਂ ਰੋਡਾਂ ਤੇ ਛੱਡ ਦਿੰਦੇ ਆ, ਉੱਥੇ ਹੀ ਅਜਿਹੇ ਲੋਕ ਵੀ ਦੁਨੀਆ ਵਿੱਚ ਨੇ ਜਿਹੜੇ ਇਹਨਾਂ ਬੇਜ਼ੁਬਾਨਾਂ ਨੂੰ ਬਿਨਾਂ ਕਿਸੇ ਲਾਭ ਤੋਂ, ਬਿਨਾਂ ਕਿਸੇ ਮਤਲਬ ਤੋਂ, ਸਿਰਫ ਉਹਨਾਂ ਦੀ ਸੇਵਾ ਕਰਨ ਲਈ ਪਿਛਲੇ ਬਾਰਾਂ ਤੇਰਾਂ ਸਾਲ ਤੋਂ ਆਪਣੇ ਘਰ ਵਿੱਚ ਉਹਨੂੰ ਸਾਂਭ ਰਹੇ ਆ, ਉਹਦੀ ਦੇਖਭਾਲ ਕਰ ਰਹੇ ਆ। ਇਸ ਕਿਸਾਨ ਦੇ, ਇਸ ਬਾਈ ਦੇ ਕੰਮ ਲਈ ਤੁਸੀਂ ਕੀ ਸੋਚਦੇ ਹੋ ਜੋ ਇਹ ਕਰ ਰਿਹਾ ਹੈ? ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਹੋਰਾਂ ਲੋਕਾਂ ਵਿੱਚ ਵੀ ਇਹ ਚੰਗਾ ਮੈਸੇਜ ਜਾਵੇ। ਮਿਹਰਬਾਨੀ।